ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਭਿੰਦੇ ਦੇ ਕੋਲੇ ਆਏ ਆ। ਬਹੁਤੇ ਵੀਰ ਤੁਸੀਂ ਜਾਣਦੇ ਹੋ, ਪਰ ਜਿਹੜੇ ਵੀਰ ਕੁਝ ਨਵੇਂ ਨੇ ਆਪਣੇ ਚੈਨਲ ਤੇ, ਉਹਨਾਂ ਨੂੰ ਦੱਸਣਾ ਜ਼ਰੂਰੀ ਆ। ਵੀਰ ਭਿੰਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਟਾਈਮ ਤੋਂ ਆਪਾਂ ਵੀਡੀਓ ਜਿਹੜੀਆਂ ਦੋਸਤੋ ਇਸ ਘਰੋਂ ਪਾਉਂਦੇ ਰਹਿੰਦੇ ਆ, ਤੁਹਾਨੂੰ ਦਿਖਾਈ ਦੇ ਆ ਪਸ਼ੂ, ਠੀਕ ਆ। ਵਿਕਰੀ ਵਾਲੇ ਖਾਸ ਤੌਰ ਤੇ ਇਸ ਘਰੇ ਆਉਂਦੇ ਆ। ਅੱਜ ਵਹਿੜਾਂ ਜਿਹੜੀਆਂ ਤੁਹਾਨੂੰ ਦੋ ਦਿਖਾਉਣੀਆਂ ਨੇ, ਠੀਕ ਆ ਜੀ। ਤੇ ਫਿਲਹਾਲ ਜਿਹੜੀ ਦੋਸਤੋ ਇੱਕ ਲਾਸਟ ਤੇ ਇੱਕ ਵੀਰ ਦੇ ਕੋਲੇ ਨੀਲੀ ਦੀ ਮੱਝ ਆ ਤੇ ਚੰਗੇ ਮਿਲਕ ਤੇ ਮਤਲਬ ਵੀ ਚੱਲ ਰਹੀ ਆ, ਹਜੇ ਦਿਨ ਥੋੜ੍ਹਿਆਂ ਤੇ ਆ, ਕੋਈ ਚੌਦਾਂ ਪੰਦਰਾਂ ਦਿਨਾਂ ਤੇ ਆ। ਤੇ ਥੱਲੇ ਜਿਹੜਾ ਦੋਸਤੋ ਬੱਚਾ ਉਹਦਾ ਵੀ ਜ਼ਿਕਰ ਕਰਾਂਗੇ, ਪਰ ਉਹ ਜਿਹੜਾ ਐਂਡ ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਐਂਡ ਤੇ ਤੁਹਾਨੂੰ ਪੂਰੀ ਗੱਲਬਾਤ ਦੱਸਾਂਗੇ। ਤੇ ਕਿਸੇ ਟਾਈਮ ਦੋਸਤੋ ਅੱਜ ਤੋਂ ਅੱਠਾਂ ਦਸਾਂ ਦਿਨਾਂ ਬਾਅਦ, ਇੱਕ ਹਫ਼ਤੇ ਡੇਢ ਹਫ਼ਤੇ ਬਾਅਦ ਉਸ ਨੀਲੀ ਮੱਝ ਦੀ ਜਿਹੜੀ ਦੋਸਤੋ ਆਪਾਂ ਚਵਾਈ ਆ, ਮਿਲਕ ਚਵਾਈ ਆ, ਉਹ ਵੀ ਕਰਕੇ ਦਿਖਾਵਾਂਗੇ, ਤਾਂ ਜੋ ਪਤਾ ਲੱਗ ਸਕੇ ਵੀ ਨੀਲੀ ਦੀ ਮਹਿ ਦੇ ਥੱਲੇ, ਇਸ ਮਹਿ ਥੱਲੇ ਕਿੰਨਾ ਕੁ ਦੁੱਧ ਆ, ਠੀਕ ਆ। ਤੇ ਚੰਗੇ ਪਸ਼ੂ ਦੀ ਜਿਹੜੀ ਚਵਾਈ ਆ ਕਰਨੀ ਬਣਦੀ ਆ, ਬਿਲਕੁਲ ਤੁਹਾਡੇ ਸਨਮੁਖ ਕਰਾਂਗੇ ਉਹ ਵੀ ਆਪਾਂ ਕਿਸੇ ਦਿਨ, ਤੇ ਗੱਲਬਾਤ ਹੁੰਦੀ ਆਪਾਂ ਬਾਅਦ ਵਿੱਚ ਪੁੱਛਾਂਗੇ। ਫਿਲਹਾਲ ਜਿਹੜੀਆਂ ਦੋਸਤੋ ਦੋ ਤੁਹਾਨੂੰ ਆਪਾਂ ਵਹਿੜਾਂ ਦਿਖਾ ਦਾਂਗੇ, ਤਾਜ਼ੀਆਂ ਸੂਈਆਂ ਨੇ। ਵਹਿੜਾਂ ਪਸੰਦ ਆਉਣ ਤੇ ਦੋਸਤੋ ਆਪਣਾ ਹੱਕ ਸਮਝ ਕੇ ਹਰ ਵਾਰ ਦੀ ਤਰ੍ਹਾਂ ਆਪਾਂ ਕਹਿੰਦੇ ਆ ਵੀ ਆਪਦੀ ਚਵਾਈ ਆ, ਨਿਰਖ ਪਰਖਾ ਤਸੱਲੀ ਦੇ ਨਾਲ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਸੋਲਾਂ ਅਪ੍ਰੈਲ ਨੂੰ ਆਪਾਂ ਅੱਜ ਦੋਸਤੋ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਕੋਈ ਡੇਢ ਕੁ ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ, ਡੇਢ ਕੁ ਵਜੇ ਦਾ ਸਮਾਂ ਹੈ। ਤੇ ਪ੍ਰੋਪਰ ਇਨਫੋਰਮੇ ਇਨਫੋਰਮੇਸ਼ਨ ਜਿਹੜੀ ਇਹਨਾਂ ਵਹਿੜਾਂ ਦੇ ਰਿਗਾਰਡਿੰਗ ਆਪਾਂ ਵੀਰ ਭਿੰਦੇ ਤੋਂ ਲੈਂਦੇ ਹਾਂ। ਆਓ ਚੱਲਦੇ ਹਾਂ, ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਭਿੰਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਆਪਣੇ ਜੋ ਭੈਣ ਭਰਾ ਚੈਨਲ ਵੇਖਦੇ ਆ ਸਾਰੇ ਮੇਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਹੂੰ ਠੀਕ ਹੈ ਜੀ। ਤੇ ਹੋਰ ਨਿੱਕੇ ਵੀਰ ਸਤਿ ਸ੍ਰੀ ਅਕਾਲ ਵੀਰੇ। ਤੇ ਭਿੰਦਾ ਭਿੰਦੇ ਵੀਰ ਆਪਣਾ ਬਾਈ ਜੋਬਨ ਕਿੱਥੇ ਅੱਜ?
ਜੋਬਨ ਵੀਰ ਜੀ ਉਹ ਸ਼ੈੱਡ ਪਾਉਣ ਡਿਆ ਹੈ, ਉਹਨੂੰ ਕਿਹਾ ਸੀ ਤਾਂ ਫਿਰ ਮਿਸਤਰੀ ਲੱਗੇ ਆ ਤੇ ਉਹਨਾਂ ਦਾ ਮੈਂ ਫਿਰ ਚਾਚਾ ਤੁਸੀਂ ਪਾਓ ਵੀਡੀਓ, ਉਹ ਮਿਸਤਰੀਆਂ 'ਚ ਬਿਜੀ ਹੋਇਆ, ਸ਼ੈੱਡ ਪਾਉਣ ਡਿਆ ਜੀ।
ਅੱਛਾ ਜੀ, ਹਾਂ ਬਿਜੀ ਹੋਇਆ ਫਿਰਦਾ, ਹਾਂ ਸ਼ੈੱਡ ਪਾਉਂਦੇ ਪਏ, ਠੀਕ ਆ।
ਹਾਂਜੀ,
ਅੱਜ ਜੋਬਨ ਭਾ ਨਹੀਂ ਹੈਗਾ ਗਾ ਦੋਸਤੋ, ਫਿਲਹਾਲ ਘਰੇਲੂ ਕੰਮ ਆ, ਸ਼ੈੱਡ ਪਾ ਰਹੇ ਨੇ ਪਸ਼ੂਆਂ ਦਾ। ਤੇ ਤਾਂ ਜੋ ਅੱਜ ਇੱਕ ਵੀਰ ਆਪਣਾ ਭਿੰਦੇ ਵੀਰ ਦਾ ਲੜਕਾ ਹੀ ਆ, ਇਹ ਅੱਜ ਨਾਲ ਪਸ਼ੂ ਖੋਲ੍ਹ ਕੇ ਵਿਖਾਏਗਾ। ਬਾਕੀ ਇਨਫੋਰਮੇਸ਼ਨ ਵੀਰ ਭਿੰਦਾ ਹਮੇਸ਼ਾ ਦੀ ਤਰ੍ਹਾਂ ਦੇਊਗਾ। ਤੇ ਭਿੰਦੇ ਵੀਰ ਅੱਜ ਪਸ਼ੂ ਆਪਣੇ ਕੋਲ ਕਿੰਨੇ ਵਿਕਾਊਗਾ?
ਦੋ ਆ ਵੀਰ ਜੀ।
ਦੋ।
ਹਾਂਜੀ, ਪਸ਼ੂ ਉਸ ਤਰ੍ਹਾਂ ਤਿੰਨ ਹੀ, ਕੱਲ੍ਹ ਤੁਹਾਨੂੰ ਫੋਨ ਲਾਇਆ ਸੀ ਨਾ, ਕੱਲ੍ਹ ਫਿਰ ਇੱਕ ਗਾਂ ਸੇਲ ਹੋ ਗਈ ਤੇ ਫਿਰ ਆ ਰਾਤ ਇੱਕ ਵਹਿੜ ਆਈ ਆ ਤੇ ਫਿਰ ਅੱਜ ਹਾਲ ਦੀ ਘੜੀ ਦੋ ਹੀ ਆ ਜੀ।
ਹਾਂਜੀ। ਹੂੰ ਜੀ। ਫਿਲਹਾਲ ਦੋ ਪਸ਼ੂ ਆ ਤੇ ਤਾਜ਼ੀਆਂ ਸੂਈਆਂ ਬੜਾ ਹੈ।
ਹਾਂਜੀ ਹਾਂਜੀ ਹਾਂਜੀ, ਤਾਜ਼ੀਆਂ ਜੀ।
ਠੀਕ ਹੈ ਜੀ।
ਆਹ ਵਹਿੜ ਤਾਂ ਰਾਤੀ ਸੂਈ ਆ, ਦੂਸਰਾ ਦਾ ਸੂਆ ਹੈ, ਤੇ ਆਹ ਵਹਿੜ ਜਿਹੜੀ ਆ ਇਹ ਹਫਤੇ ਦੀ ਸੂਈ ਆ ਜੀ, ਇਹਦਾ ਪਹਿਲਾ ਸੂਆ ਹੈ।
ਹਾਂਜੀ ਹਾਂਜੀ, ਹਫ਼ਤੇ ਦੀ। ਠੀਕ ਹੈ ਜੀ।
ਹਾਂਜੀ,
ਤੇ ਭਿੰਦੇ ਵੀਰ ਇੱਥੋਂ ਹੀ ਸਟਾਰਟ ਕਰ ਲਈਏ, ਇੱਧਰੋਂ ਕਰ ਲਓ ਜੀ, ਠੀਕ ਆ।
ਇੱਧਰੋਂ ਕੋਈ ਨਹੀਂ, ਜਰਾ ਖੁਦ ਕਰ ਲੈਂਦੇ। ਹਾਂਜੀ,
ਇਹ ਸੂਆ ਇਹਦਾ ਕਿੰਨਾ ਪਹਿਲਾਂ ਹੀ ਜੀ?
ਪਹਿਲਾ ਸੂਆ ਜੀ, ਪਹਿਲਾ।
ਪਹਿਲੇ ਨਹੀਂ ਪਲੂਣੀ ਬੱਚੀ ਸੂਈ ਆ।
ਹਾਂਜੀ, ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਤੇ ਦਿਨ ਕਿੰਨਾ ਦੱਸਿਆ ਇਹਨੂੰ? ਇੱਕ ਹਫ਼ਤਾ ਹੋ ਗਿਆ।
ਹਾਂਜੀ,
ਲਓ ਵੀ ਦੋਸਤੋ ਵੇਖੋ, ਪਿੰਡ ਵੀ ਆਪਾਂ ਪੂਨੀਆਂ ਪਹੁੰਚੇ ਆ ਤੇ ਬਿਲਕੁਲ ਥਣ ਵੀ ਬਾਈ ਭਿੰਦੇ ਪੂਨੀਆਂ ਵਰਗੀ ਆ।
ਹਾਂ ਹਾਂ, ਬਿਲਕੁਲ ਬਿਲਕੁਲ ਜੀ। ਇਹ ਤਾਂ ਬੱਚਾ ਲਾ ਕੇ ਖਾਣਾ ਕੇ ਥਣ ਕੱਢਦੀ ਆ, ਗੱਲਾਂ ਕਰਾਂਗੇ ਜੀ।
ਆਹ ਵੇਖੋ, ਆਹ ਵੇਖੋ ਭਰਾਵੋ, ਠੀਕ ਆ, ਆਹ ਕਰੋ ਚੈੱਕ ਵੀ ਕੱਲਾ ਕੱਲਾ ਥਣ ਦੋਸਤੋ, ਨਖੇੜ ਬੜਾ ਸੋਹਣਾ ਵਿੱਚ, ਠੀਕ ਆ। ਡਿਫਰੈਂਸ ਸੋਹਣਾ ਹੈਗਾ ਥਣਾਂ ਦੇ ਵਿੱਚ ਆਪਸੀ, ਜਿਹੜਾ ਤੁਸੀਂ ਵੇਖੋਗੇ ਗੈਪ ਅੰਤਰ ਉਹ ਸੋਹਣਾ, ਠੀਕ ਆ। ਤੇ ਹੈ ਵੀ ਬਿਲਕੁਲ ਥਣ ਮੁੱਠੀ ਵਾਲਾ ਤੇ ਵੱਛੀ ਪਹਿਲਾ ਸੂਆ ਸੂਈ ਆ, ਠੀਕ ਆ। ਤੇ ਆਹ ਮਗਰ ਜਿਹੜਾ ਮੇਲ ਕਾਫ ਆ, ਠੀਕ ਆ ਜੀ, ਮਗਰ ਵੱਛਾ ਆਹ ਦੇਖੋ, ਠੀਕ ਆ। ਦਸ ਕੁ ਦਿਨ ਦੀ ਸੂਈ ਦੱਸਦਾ ਨਾ ਜੀ, ਹਫ਼ਤੇ ਕੁ ਦੀ।
ਹਾਂਜੀ, ਹਫ਼ਤੇ ਹਫ਼ਤੇ ਇੱਕ ਦੀ ਜੀ, ਹਫ਼ਤੇ ਦੀ ਸੂਈ ਹੈ ਜੀ।
ਤੇ ਹੁਣ ਬੌਲੇ ਤੋਂ ਮਤਲਬ ਕੀ ਬਾਹਰ ਆ ਗਈ ਆ?
ਹਾਂਜੀ, ਬੌਲੇ ਤੋਂ ਬਾਹਰ ਆ ਗਈ ਹੈ ਜੀ।
ਹਾਂਜੀ ਹਾਂਜੀ
ਅਜੇ ਦੁੱਧ ਤਾਂ ਜਿਹੜਾ ਹੈਗਾ ਹੈ ਜੀ ਪੰਦਰਾਂ ਦਿਨਾਂ ਦੇ ਮੰਨ ਕੇ ਚੱਲੋ ਹੋਣਾ ਹੈ, ਬਾਕੀ ਫਿਰ ਵੀ ਫਿਲਹਾਲ ਘਰੇ ਚੌਦਾਂ ਕਿਲੋ ਦੁੱਧ ਤਿਆਰ ਹੈ ਜੀ ਥੱਲੇ।
ਹਾਂਜੀ, ਬਿਲਕੁਲ ਜਿਹੜਾ
ਹਫ਼ਤੇ ਸੂਈ ਚੌਦਾਂ ਕਿਲੋ, ਭਾਵੇਂ ਜਿੱਦਾਂ ਵੀ ਕੋਈ ਆਪਦੀ ਤਸੱਲੀ ਕਰੇ, ਦੋ ਟਾਈਮ ਚੋਲੇ ਜਾਂ ਕਿੱਦਾਂ ਵੀ ਤਸੱਲੀ ਫੁੱਲ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਚੌਦਾਂ ਕਿਲੋ ਜਿਹੜਾ ਦੋਸਤੋ ਬਿਲਕੁਲ ਤਿਆਰ ਆ, ਰੈਡੀ ਆ ਇਸ ਪਹਿਲਣ ਵੱਛੀ ਸੂਈ ਥੱਲੇ ਦੁੱਧ। ਥਣ ਤੁਸੀਂ ਦੇਖ ਲਏ ਆ, ਬਾਕੀ ਬਾਡੀ ਬਣਤਰ ਵੇਖੀਏ ਤੇ ਬਿਲਕੁਲ ਜਿਹੜੀ ਰਾਜੀ ਵੱਛੀ ਆ, ਕੱਦ ਕਾਠੀ ਸੋਹਣਾ। ਹਜੇ ਗਾਂਹ ਦੋਸਤੋ ਵੇਖਾਂਗੇ, ਹੈ ਪੂਰੀ ਜਾਤ ਵਿੱਚ ਆ, ਬਰੀਡ ਦੇ ਵਿੱਚ ਆ। ਸੂਆ ਪਹਿਲਾ, ਕੱਦ ਕਾਠੀ ਸੋਹਣਾ ਵੀ ਦੂਜੇ ਸੂਏ ਤੱਕ ਵੀ ਜਾਂਦੇ ਜਾਂਦਾ ਹਜੇ ਇਹਨੇ ਜਿਹੜਾ ਦੋਸਤੋ ਕੱਦ ਹੋਰ ਵੀ ਕਰਨਾ ਹੈਗਾ। ਤੇ ਦੰਦੋਂ ਇਹਦਾ ਵੀ ਕੁਝ ਪਤਾ ਜੀ?
ਦੰਦੋਂ ਵੇਖੀ ਨਹੀਂ ਜੀ ਮੈਂ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਫਿਲਹਾਲ ਖੁੱਲ੍ਹ ਗਏ, ਇਹਨੂੰ ਦਿਖਾਈਏ ਜੀ।
ਹਾਂਜੀ,
ਲਓ ਵੀ ਭਰਾਵੋ ਕਰੋ ਚੈੱਕ। ਤੇ ਆਹ ਹੈਗੀ ਵੈੜ, ਕੱਦ ਕਾਠੀ ਨੋਟ ਕਰ ਲਿਆ ਤੁਸੀਂ, ਠੀਕ ਹੈ। ਸੋਹਣਾ ਕੱਦ ਕਾਠ ਆ ਵੱਛੀ ਦਾ, ਥਣ ਦੇ ਵਿੱਚ ਸਫਾਈ ਪੂਰੀ ਆ। ਬਾਕੀ ਨਖੇੜ ਥਣਾਂ ਦਾ ਮੈਂ ਜਿਹੜਾ ਦੋਸਤੋ ਜ਼ਿਕਰ ਕਰ ਦਿੱਤਾ, ਤੁਹਾਨੂੰ ਤਸੱਲੀ ਦੇ ਨਾਲ ਦਿਖਾਤਾ। ਆਹ ਦੇਖੋ ਜੀ, ਆਹ ਬਹਿਣੀ ਵਾਲੇ ਪਾਸੇ ਤੋਂ, ਠੀਕ ਹੈ, ਬਲਕਿ ਚੌਂ ਪਾਸਿਓਂ ਤੁਸੀਂ ਵੇਖ ਲਓ ਵੀ ਐਨ ਤਸੱਲੀ ਵਾਲਾ ਥਣ ਲੱਗਾ ਵੈੜ ਦੇ। ਤੇ ਚਵਾਈ ਚੌਦਾਂ ਕਿਲੋ ਦੀ ਜਿਹੜੀ ਅੱਜ ਦੇ ਸਮੇਂ ਹੈਗੀ ਆ, ਹਜੇ ਟਾਈਮ ਵੀ ਜਿਹੜਾ ਦੋਸਤੋ ਸਾਰਾ ਹਫਤਾ ਹੋਇਆ ਸੂਈ ਨੂੰ, ਤੇ ਦੁੱਧੋਂ ਵਧਣਾ ਹੈ, ਠੀਕ ਆ। ਬਾਕੀ ਸੇਵਾ ਸਾਂਭ ਦਾ ਜਿਹੜਾ ਦੁੱਧ ਹੁੰਦਾ, ਸੋ ਵੀਰ ਜਿਹੜਾ ਕਿ ਕੋਈ ਚੰਗੀ ਖਾਸੀ ਸੇਵਾ ਕਰ ਲੂਗਾ ਤੇ ਦੁੱਧ ਜਿਹੜਾ ਦੋਸਤੋ ਹੋ ਸਕਦਾ ਵੀ ਵਧੇਰੇ ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਤੱਕ ਵੀ ਜਿਹੜਾ ਦੋਸਤੋ ਨਾਰਮਲੀ ਵੱਛੀ ਨੂੰ ਆਉਂਦਾ ਕੁਛ ਨਹੀਂ ਵੈਸੇ, ਜਿਹੋ ਜਿਹਾ ਥਣ ਭਾਂਡਾ ਹੈ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਆ ਜਾਓ ਭਿੰਦੇ ਵੀਰੇ। ਤੇ ਭਿੰਦੇ ਵੀਰੇ ਜੀ ਕੀ ਫਿਰ ਲੈਣ ਦੇਣ ਕੀ ਰੱਖਿਆ ਹੈਗਾ ਵੈੜ ਦਾ?
ਇਹਦਾ ਵੀਰ ਜੀ ਲੈਣ ਦੇਣ ਜਿਹੜਾ ਆਪਾਂ ਜਾਇਜ਼ ਹੀ ਰੱਖਣਾ, ਜ਼ਿਆਦਾ ਨਹੀਂ ਮੰਗਣਾ।
ਹਾਂਜੀ,
ਇਹਦਾ ਛਿਆਲੀ ਹਜ਼ਾਰ ਰੁਪਇਆ ਲੈਣ ਦੇਣਾ ਜੀ।
ਛਿਆਲੀ ਹਜ਼ਾਰ ਆ।
ਛਿਆਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹੂੰ ਠੀਕ ਹੈ ਜੀ।
ਹਾਂਜੀ ਹਾਂ,
ਛਿਆਲੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਵੱਛੀ ਤੁਹਾਡੇ ਪਸੰਦ ਆਊਗੀ, ਰੇਟ ਵੀ ਭਾਅ ਪੜਦਾ ਬਿਲਕੁਲ ਜਾਇਜ਼ ਆ, ਠੀਕ ਆ। ਤੇ ਸੂਈ ਸਵਾਈ ਆ, ਵੱਡੀ ਗੱਲ ਵੀ ਸੂਈ ਸਵਾਈ ਆ, ਤਸੱਲੀ ਸੂਏ ਸਵਾਈ ਪਸ਼ੂ ਦੀ ਆਪਾਂ ਨਾਰਮਲੀ ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਸਕਦੇ ਆ। ਵੱਛੀ ਪਸੰਦ ਆਊਗੀ ਤੁਹਾਨੂੰ, ਜ਼ਰੂਰ ਹੱਥ ਪਾ ਲਿਓ ਇਹਨੂੰ। ਇਸ ਤੋਂ ਬਾਅਦ ਅਗਲੀ ਵੈੜ ਵੀਰੇ, ਇਹ ਵੀ ਇਹ ਵੀ ਸੂਈ?
ਇਹ ਇਹ ਰਾਜੂ ਦੂਸਰਾ ਸੂਆ ਹੈ ਤੇ ਰਾਤੀ ਸੂਈ ਜੀ।
ਅੱਛਾ ਜੀ। ਰਾਤ ਹੀ ਸੂਈ ਹੈ ਜੀ।
ਕੱਲ ਪੰਜ ਵਜੇ ਸੂਈ, ਰਾਤ ਅੱਠ ਨੌ ਵਜੇ ਜੋਰ ਪਾਈ ਹੋਈ।
ਠੀਕ ਹੈ ਜੀ।
ਹਾਂਜੀ, ਤੇ ਮਗਰ ਇਹਦੇ ਵੱਛੀ ਹੈ।
ਮਗਰ ਵੱਛੀ ਆ ਤੇ ਸੂਆ ਦੂਜਾ, ਠੀਕ ਹੈ। ਤੇ ਜੇਰ ਪ੍ਰੋਪਰ ਪੈ ਗਈ ਜੀ ਰਾਤ? ਕਿੰਨੇ ਕਿੰਨੇ ਕੁ ਟਾਈਮ ਤੇ ਪੈ ਗਈ ਸੀ ਜੀ?
ਹਾਂਜੀ ਹਾਂਜੀ, ਐ ਪ੍ਰੋਪਰ ਪੈ ਗਈ ਜੀ। ਇਹ ਪੈ ਗਈ ਸਾਢੇ ਅੱਠ ਨੌ ਵਜੇ ਦੇ ਤਕਰੀਬਨ, ਚੌਵਾਂ ਘੰਟੇ ਬਾਅਦ ਜੋਰ ਪਾ ਦੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਚਾਰ ਘੰਟੇ ਤੱਕ, ਚਾਰ ਘੰਟੇ ਬਾਅਦ ਜਿਹੜੀ ਦੋਸਤੋ ਜਿਹੜੀ ਜੋਰ ਪਾਤੀ ਸੀਗੀ। ਤੇ ਥਣ ਥੁਣ ਵੇਖੋ ਵੀ ਐਨ ਵੇਖੋ ਨਖੇੜ, ਤੇ ਆਹ ਕਰੋ ਜੀ ਵਿੱਥਾ ਵਿਰਲਾ ਚੈੱਕ ਵੀ ਬਿਲਕੁਲ ਮੁੱਠੀ ਦਾ ਥਣ, ਠੀਕ ਹੈ। ਤੇ ਸੂਆ ਦੂਜਾ, ਬੱਚਾ ਸਾਹਮਣੇ ਤੁਸੀਂ ਦੇਖ ਰਹੇ ਹੋ, ਫੀਮੇਲ ਕਾਫ ਆ ਇਸ ਬੈਡ ਦੇ ਥੱਲੇ। ਆਹ ਦੇਖੋ ਜੀ। ਬਾਕੀ ਭਿੰਦੇ ਵੀਰ, ਇੱਕ ਟਾਈਮ ਬੌਲੇ ਦੇ ਵਿੱਚ ਚਵਾਈ ਕੀਤੀ, ਕਿਵੇਂ ਨਿਕਲੀ ਧਾਰ ਧੁਰ ਦੀ?
ਤੇ ਵੀਰ ਜੀ ਰਾਤੀ ਚਵਾਈ ਕੀਤੀ ਆ, ਦਿਨੇ ਕੀਤੀ ਆ, ਚਵਾਈ ਬੜੀ ਚੰਗੀ ਨਿਕਲੀ ਆ ਜੀ।
ਹਾਂਜੀ, ਠੀਕ ਹੈ ਜੀ।
ਬਾਕੀ ਤੋਂ ਹਰੇਕ ਭੈਣ ਭਰਾ ਨੂੰ ਥਣ ਵੇਖ ਕੇ ਪਤਾ ਲੱਗ ਜਾਣਾ ਵੀ ਚਵਾਈ ਕਿਹੋ ਜਿਹੀ ਹੋਵੇ ਇਹਦੀ।
ਹੂੰ
ਐ ਚਵਾਈ ਮੋਟਰ ਵਾਲੀ ਆ ਜੀ।
ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਵੀਰਾਂ ਦਾ ਵੀ ਜਿਵੇਂ ਮੋਟਰ ਵਾਲੀ ਚਵਾਈ ਤੁਸੀਂ ਮੰਨ ਲਿਓ ਵੀ ਉਹੋ ਜਿਹੀ ਚਵਾਈ ਲੱਗੀ ਹੈ, ਠੀਕ ਹੈ ਜੀ। ਤੇ ਬਾਕੀ ਆਪਾਂ ਖੋਲ ਕੇ ਤੁਹਾਨੂੰ ਤਸੱਲੀ ਨਾਲ ਬਾਹਰ ਵੀ ਤੋੜ ਕੇ ਦਿਖਾਵਾਂਗੇ। ਆਹ ਥਣ ਥੁਣ ਵੇਖੋ ਜੀ। ਬਾਕੀ ਭਿੰਦੇ ਵੀਰ ਹੈ ਠੰਡੀ ਸੀਲ ਹੀ ਆ।
ਬੜੀ ਠੰਡੀ ਸੀਲ ਆ ਜੀ।
ਆਹ ਲਓ ਜੀ, ਵੇਖੀਏ ਜੀ।
ਬਾਕੀ ਠੰਡੀ ਸੀਲ ਕੋਈ ਚੱਕਰ ਨਹੀਂ ਜੀ। ਮੈਂ ਸਗੋਂ ਵੰਗਾ ਪਾਉਂਦਾ ਰਿਹਾ ਨਾ, ਵੰਗਾ ਵੀ ਨਹੀਂ ਲਿਆ, ਬਿਨਾਂ ਵੰਗੇ ਤੋਂ ਚੋਈ ਆ ਜੀ।
ਅੱਛਾ ਜੀ। ਲਓ ਵੀ ਦੋਸਤੋ, ਜਿੱਦਾਂ ਮਰਜ਼ੀ ਵੀਰਾਂ ਦਾ ਵੀ ਥਣਾਂ ਨੂੰ ਹੱਥ ਲਾਈ ਜਾਓ, ਜਿਵੇਂ ਮਰਜ਼ੀ ਕੋਈ ਭੈਣ ਵੀਰ, ਨੋਰਮਲੀ ਚਵਾਈ ਤੁਸੀਂ ਕਰ ਸਕਦੇ ਹੋ ਬਿਨਾਂ ਵੰਗੇ ਤੋਂ, ਬਿਨਾਂ ਰੱਸੀ ਤੋਂ, ਠੀਕ ਆ। ਬਾਕੀ ਨੋਰਮਲੀ ਆਪਾਂ ਪਾ ਲੈਂਦੇ ਹਾਂ, ਚਲੋ ਗਾਂ ਸੀਜ਼ਨ ਉਸ ਹਿਸਾਬ ਦਾ ਆ ਗਿਆ, ਮੱਖੀ ਮੱਛਰ ਦੇ ਕਰਕੇ ਪਸ਼ੂ ਲੱਤ ਵੀ ਚੁੱਕ ਜਾਂਦਾ।
ਹਾਂਜੀ, ਵੇਖ ਵੰਗਾ ਤਾਂ ਜ਼ਰੂਰੀ ਆ, ਪਰ ਇਹਨੇ ਵੰਗਾ ਲਿਆ, ਵੰਗੇ ਤੋਂ ਬਿਨਾਂ ਚੋਈ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਬਾਕੀ ਵੀਰ ਆਈ ਵਾਰੀ ਇੰਨੀ ਤਸੱਲੀ ਆ, ਦੁੱਧ ਵੀਹ ਲੀਟਰ ਤੋਂ ਬਾਹਰ ਕੱਢ ਜੂਗੀ।
ਕੱਢ ਜੂਗੀ ਜਿਹੋ ਜਿਹਾ ਥਣ ਭਾਂਡਾ।
ਜਿਹੜਾ ਬੋਲਾ ਹੀ ਮੰਨ ਲਓ ਵੀ ਪੰਜ ਛੇ ਕਿਲੋ ਰਾਤੀ, ਛੇ ਸੱਤ ਕਿਲੋ ਦਿਨੇ, ਤੇਰਾਂ ਚੌਦਾਂ ਕਿਲੋ ਸਾਨੂੰ ਬੋਲਾ ਚੋਇਆ ਜੀ। ਤੇ ਅਜੇ ਵੈੜ ਥੱਲੇ ਮੇਰੇ ਹਿਸਾਬ ਨਾਲ ਛੇ ਸੱਤ ਕਿਲੋ ਬੋਲਾ ਅੱਠ ਹੋਊਗਾ ਜੀ।
ਹੂੰ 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 ਬਿਲਕੁਲ ਜੀ।
ਹਾਂਜੀ, ਵੀਹ ਕਿਲੋ ਤੋਂ ਬਾਹਰ ਹੋ ਜੂਗੀ ਜੀ। ਹਾਂਜੀ,
ਤੇ ਖੋਲ ਕੇ ਵੀਰ ਦਿਖਾ ਦਿਓ ਇਹਨੂੰ ਵੀ। ਬਾਕੀ ਦੋਸਤੋ ਹੁਣ ਹੀ ਬਾਰਾਂ ਤੇਰਾਂ ਦੇ ਮਤਲਬ ਕਿ ਦੋ ਕੁ ਡੰਗ ਦੀ ਜਿਹੜੀ ਚਵਾਈ ਆ, ਇੱਕ ਰਾਤ ਕੁਝ ਕੁ ਕੀਤੀ ਸੀ ਚਵਾਈ ਤੇ ਇੱਕ ਸੁਬਾਹ ਵੀ ਕੀਤੀ ਆ, ਠੀਕ ਆ। ਬੌਲੇ ਦੇ ਵਿੱਚ ਕੋਈ ਬਾਰਾਂ ਬਾਰਾਂ ਤੇਰਾਂ ਬਾਰਾਂ ਹੁਣ ਵੀ ਆ, ਕਿਉਂਕਿ ਪੂਰੀ ਖਾਲੀ ਨਹੀਂ ਕੀਤੀ ਗੀ। ਨੋਰਮਲੀ ਆਪਾਂ ਨੂੰ ਪਤਾ ਵੀ ਇੱਕ ਦੋ ਡੰਗ ਪਸ਼ੂ ਨਹੀਂ ਖਾਲੀ ਕੀਤਾ ਜਾਂਦਾ ਹੈਗਾ। ਤੇ ਹਜੇ ਵੀ ਤੁਸੀਂ ਵੇਖੋ, ਕੋਈ ਜੇਕਰ ਬੌਲੇ ਦੀ ਚਵਾਈ ਵੇਖੀਏ ਵੀ ਪੰਜ ਸੱਤ ਕਿਲੋ ਹਜੇ ਵੀ ਹੈਗੀ ਹੈ। ਤੇ ਵੀਹ ਲੀਟਰ ਤੋਂ ਜਿਹੜੀ ਪਾਰ ਚੱਲਣ ਵਾਲੀ ਆ, ਠੀਕ ਹੈ ਜੀ, ਬਾਹਰ ਚੱਲੂਗੀ ਵੀਹ ਲੀਟਰ ਤੋਂ, ਜਿਹੋ ਜਿਹਾ ਥਣ ਲੇਵਾ ਲੱਗਾ। ਆਹ ਦੇਖੋ ਜੀ, ਇੱਕ ਵਾਰੀ ਫਿਰ ਮਗਰ ਘੁਮਾ ਦਿਓ, ਇੱਕ ਵਾਰੀ ਫਿਰ ਆਉਣ ਨੂੰ ਲੈ ਜਾਓ ਮਾੜਾ ਜਿਹਾ।
ਗਲੀ ਨੂੰ ਲੈ ਜਾਣੀ।
ਹਾਂ ਨਹੀਂ, ਬਸ ਉਹ ਗੋਠ ਵਾਲੀ ਸਾਈਡ ਨੂੰ ਲੈ ਜਾਓ ਜੀ। ਹਾਂਜੀ, ਮੋੜ ਦਿਓ ਜੀ। ਠੀਕ ਆ। ਬਾਕੀ ਬਾਡੀ weight ਜਿਹੜਾ ਦੋਸਤੋ ਭਾਰੀ ਆ, ਠੀਕ ਆ, ਵਜਨ ਵੱਟੇ ਵਾਲੀ ਵਹਿੜ ਆ। ਤੇ ਥਣ ਲੇਵਾ ਜਿਹੜਾ ਬਿਲਕੁਲ ਸਾਫ਼ ਪੱਧਰ ਥਣ ਲੇਵਾ, ਤੇ ਘੱਟੋ ਘੱਟ ਵੀ ਵੀਹ ਤੋਂ ਬਾਹਰ ਚੱਲੂਗੀ ਦੋਸਤੋ। ਬਾਕੀ ਸੇਵਾ ਸਾਂਭ ਦਾ ਹੁੰਦਾ ਜਿੱਥੇ ਗੱਲ ਮੁੱਕਦੀ ਆ ਵੀ ਸਮੁੰਦਰ ਆ। ਬਾਕੀ ਤੁਸੀਂ ਹੋ ਸਕਦਾ ਵੀਹ ਤੋਂ ਬਾਹਰ ਵੀ ਜਾਵੋ ਤੇ ਵੀਹ ਕੁ ਲੀਟਰ ਦੀ ਜਿਹੜੀ ਕਪੈਸਿਟੀ ਆ ਇਸ ਵਹਿੜ ਦੀ ਰਹੇਗੀ, ਠੀਕ ਆ।
ਠੀਕ ਆ। ਤੇ ਭਿੰਦੇ ਵੀਰ, ਕਿੰਨੀ ਕੁ ਡਿਮਾਂਡ ਫਿਰ ਇਹਦੀ?
ਇਹਦੀ ਡਿਮਾਂਡ ਰਾਜੂ ਛਪੰਜਾ ਹਜ਼ਾਰ ਰੁਪਈਆ ਜੀ।
ਛਪੰਜਾ।
ਛਪੰਜਾ ਹਜ਼ਾਰ ਚੋਂ ਭੈਣ ਭਰਾ ਦਾ ਮਾਣ ਤਾਣ ਵੀ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਛਪੰਜਾ ਹਜ਼ਾਰ ਭਰਾਵੋ ਇਸ ਵੈੜ ਦੀ ਜਿਹੜੀ ਡਿਮਾਂਡ ਆ, ਠੀਕ ਆ। ਇੱਕ ਆਪਾਂ ਤੁਹਾਡੇ ਨਾਲ ਸਟਾਰਟਿੰਗ ਤੋਂ ਇੱਕ ਗੱਲ ਕਹੀ ਸੀ ਵੀ ਤੁਹਾਨੂੰ ਇੱਕ ਨੀਲੀ ਦੀ ਮੱਝ ਦਿਖਾਵਾਂਗੇ ਤੇ ਨਾਲ ਹੀ ਇੱਕ ਕੱਟਾ ਦਿਖਾਵਾਂਗੇ। ਜਿਹੜੀ ਮੱਝ ਆ ਦੋਸਤੋ ਵੀਰ ਨੇ ਖਰੀਦੀ ਹੋਈ ਸੀਗੀ ਤੇ ਨਾਲ ਪੰਜ ਸੌ ਸੱਤ, ਠੀਕ ਆ ਜੀ, ਵਿੱਚੋਂ ਨੀਲੀ ਦੀ ਮੱਝ ਵੀ ਘਰੇ ਆ, ਉਹ ਵੀ ਮੱਝ ਵੀ ਦਿਖਾ ਦਾਂਗੇ, ਦੁੱਧ ਵੀ ਪੁੱਛ ਲਾਂਗੇ ਮੌਜੂਦਾ ਹੁਣ ਕਿੰਨੇ ਤੇ ਚੱਲ ਰਹੀ ਆ ਤੇ ਪੂਰਾ ਸਮਾਂ ਪੁੱਛਦੇ ਹਾਂ। ਪੰਜ ਸੌ ਸੱਤ ਦਾ ਤੁਸੀਂ ਜਿਹੜਾ ਰਿਜ਼ਲਟ ਆ ਇਹ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਇਹ ਕੱਟਾ ਬਿਲਕੁਲ ਹਜੇ ਕੋਈ ਚੌਦਾਂ ਪੰਦਰਾਂ ਪੰਦਰਾਂ ਕੁ ਦਿਨ ਦੀ ਉਮਰ ਹੈਗੀ ਸਾਰੀ। ਤੇ ਕਿੰਨੀ ਮਿਲਕਿੰਗ ਕਰਵਾ ਰਹੀ ਇਸ ਦੀ ਮਦਰ ਤੇ ਕਿੰਨਾ ਜਿਹੜਾ ਦੋਸਤੋ ਇਹਨੂੰ ਦੁੱਧ ਪਿਆਇਆ ਜਾ ਰਿਹਾ, ਉਹ ਪੂਰੀ ਗੱਲ ਵੀਰ ਭਿੰਦੇ ਦੇ ਨਾਲ ਆਪਾਂ ਕਰਦੇ ਹਾਂ, ਠੀਕ ਆ। ਤੇ ਮਾਰਕਿੰਗ ਬਹੁਤ ਵਧੀਆ ਸੋਹਣੀ ਮਾਰਕਿੰਗ ਦੇ ਵਿੱਚ ਜਿਹੜਾ ਦੋਸਤੋ ਕੱਟਾ ਆਇਆ, ਠੀਕ ਆ। ਤੇ ਵੱਡਾ ਮਾਲੀ ਪੂਰਾ ਤਿਆਰ ਹੋਊਗਾ, ਬਹੁਤ ਢਿੱਲਾ ਢੁੱਲਾ ਪਿੰਡਾ ਪੁੰਡ ਦੀ ਵੇਖੋਗੇ ਢਿੱਲ ਢੁੱਲ ਪੂਰੀ ਪੂਰੀ ਆ, ਠੀਕ ਆ ਕੱਟੇ ਦੀ। ਤੇ ਭਿੰਦੇ ਵੀਰ, ਕੀ ਹਿਸਾਬ ਕਿਤਾਬ ਆ, ਮੱਝ ਆਪਾਂ ਮਤਲਬ ਕਿ ਮੁੱਲ ਖਰੀਦੀ ਸੀ ਇਹਦੀ ਮਦਰ ਜਿਹੜੀ?
ਇਹ ਵੀਰ ਜੀ ਆਪਾਂ ਮੁੱਲ ਲਿਆਂਦੀ ਇੱਕ ਲੱਖ ਪੰਜ ਹਜ਼ਾਰ ਦੀ ਜੀ।
ਹਾਂਜੀ।
ਇਹ ਲਿਆਂਦੀ ਤੇ ਵੇਚਣਾ ਤੇ ਮੁੜ ਕੇ ਆਪਾਂ ਨੂੰ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਲੱਗਾ ਜੀ।
ਹੂੰ।
ਬਾਕੀ ਮੱਝ ਆਪਾਂ ਘਰੇ ਰੱਖ ਲਈ ਕਿਉਂਕਿ ਜਿਹੜੇ ਡਾਕਟਰ ਵੀਰ ਨੇ, ਕਾਲਾ ਡਾਕਟਰ ਆਪਣੇ ਇੱਥੇ ਲਾਗੇ, ਉਹਨਾਂ ਭਾਈ ਉਹਨਾਂ ਟੀਕਾ ਭਰੀ ਆ ਪੰਜ ਸੌ ਸੱਤ ਦਾ ਜੀ।
ਹਾਂਜੀ, ਹਾਂਜੀ।
ਖੁਦ ਉਹਨਾਂ ਮੁੜ ਕੇ ਪੁੱਛਿਆ ਵੀ ਆ ਤੇ ਪੰਜ ਸੌ ਸੱਤ ਦਾ ਰਿਜ਼ਲਟ ਪੂਰਾ ਵਧੀਆ ਆਇਆ ਜੀ।
ਠੀਕ ਹੈ ਜੀ।
ਤੇ ਇਹਦੀ ਮਾਂ ਥੱਲੇ ਦੁੱਧ ਹੁਣ ਮੌਜੂਦਾ ਜਿਹੜਾ ਸੋਲਾਂ ਕਿਲੋ ਹੈਗਾ ਜੀ।
ਅੱਛਾ ਜੀ।
ਬਾਕੀ ਉਹ ਨਾ ਥੋੜੀ ਲਾਈਵ ਚੋਂ ਆਪਾਂ ਕਰਾਉਣੀ ਸੀ, ਉਹ ਨਾ ਥੋੜੀ ਖਲ ਚੇਂਜ ਕਰ ਬੈਠੇ ਆ।
ਹਾਂਜੀ, ਅੱਛਾ ਜੀ।
ਹਾਂਜੀ, ਉਹ ਫਿਰ ਤਦ ਕਰਕੇ ਥੋੜਾ ਜਿਹਾ ਡਾਊਨ ਹੋ ਗਈ ਹੈ ਤੇ ਹੁਣ ਵੀ ਮੌਜੂਦਾ ਜਿਹੜਾ ਸੋਲਾਂ ਕਿਲੋ ਦੁੱਧ ਤਿਆਰ ਆ ਜੀ।
ਦਣਮ ਮਤਲਬ ਕਿ ਅੱਜ ਹੈ ਵੀ ਸੋਲਾਂ ਕੁ ਦਿਨ ਤੇ ਹੀ ਆ,
ਅੱਜ ਸੋਲਾਂ ਕਿਲੋ ਤੇ ਸੋਲਾਂ ਦਿਨਾਂ ਦੀ ਸੂਈ ਹੈ ਜੀ।
ਸੋਲਾਂ ਦਿਨਾਂ ਦੀ ਸੂਈ ਤੇ ਸੋਲਾਂ ਕਿਲੋ ਰੈਡੀ ਆ।
ਇੱਕ ਇੱਕ ਤਰੀਕ ਨੂੰ ਸੂਈ ਹੈ ਜੀ।
ਇੱਕ ਅਪ੍ਰੈਲ ਨੂੰ ਸੂਈ ਆ।
ਹਾਂਜੀ।
ਲਓ ਵੀ ਦੋਸਤੋ, ਇੱਕ ਅਪ੍ਰੈਲ ਨੂੰ ਸੂਈ ਸੀਗੀ। ਮੈਨੂੰ ਪਤਾ ਹੈ ਵੀ ਜਦੋਂ ਆਪਾਂ ਪਿਛਲੀ ਵੀਡੀਓ ਬਣਾਈ ਆ ਉਹਦਾ ਨੇੜਾ ਤੇੜਾ ਕੋਈ ਲੱਗ ਸਮ ਕੋਈ ਉੱਥੋਂ ਜਿਹੜੀ ਮੱਝ ਸੂਈ ਸੀਗੀ ਤੇ ਸੋਲ੍ਹਵੇਂ ਦਿਨ ਦੇ ਵਿੱਚ ਇਹਦਾ ਸੋਲਾਂ ਕਿਲੋ ਇਸ ਦੀ ਮਦਰ ਦੇ ਥੱਲੇ ਦੁੱਧ ਰੈਡੀ ਆ। ਤੇ ਵਾਹਿਗੁਰੂ ਨੇ ਚਾਹਿਆ ਤੇ ਆਪਾਂ ਜਿਹੜੀ ਆ ਦੋਸਤੋ ਲਾਈਵ ਮਿਲਕਿੰਗ ਆ ਤੁਹਾਨੂੰ ਤਿੰਨ ਡੰਗ ਜ਼ਰੂਰ ਜਿਹੜੀ ਕਰਕੇ ਦਿਖਾਵਾਂਗੇ ਤਸੱਲੀ ਦੇ ਨਾਲ। ਤੇ ਇਹ ਜਿਹੜਾ ਪੰਜ ਸੌ ਸੱਤ ਦਾ ਜਿਹੜਾ ਦੋਸਤੋ ਰਿਜ਼ਲਟ ਆ ਆਇਆ ਸੀਗਾ, ਠੀਕ ਆ। ਮਦਰ ਇਸ ਦੀ ਵੀ ਬਿਲਕੁਲ ਨੀਲੀ ਦੇ ਵਿੱਚ, ਪਿਓਰ ਨੀਲੀ ਦੇ ਵਿੱਚ ਆ, ਠੀਕ ਆ। ਤੇ ਪਾਕਿਸਤਾਨੀ ਰਵਾ ਜਿਹੜਾ ਦੋਸਤੋ ਤਕਰੀਬਨ ਆਪਾਂ ਜੇਕਰ ਅੱਜ ਵੀ ਬਾਰਡਰ ਏਰੀਆ ਭਿੱਖੀਵਿੰਡ, ਪੱਟੀ, ਖਾਲੜਾ ਇੱਧਰ ਦੀ ਗੱਲ ਕਰ ਲਈਏ ਤੇ ਪਸ਼ੂ ਜਿਹੜੇ ਦੋਸਤੋ ਮੋਸਟਲੀ ਵੇਖਣ ਦੇ ਵਿੱਚ ਮਿਲ ਮਿਲ ਜਾਣਗੇ ਆਪਾਂ ਨੂੰ, ਠੀਕ ਹੈ ਜੀ। ਕੋਈ ਇਹ ਗੱਲ ਨਹੀਂ ਹੈਗੀ ਕਿ ਪਸ਼ੂ ਨਹੀਂ ਹੈਗੇ, ਪਸ਼ੂ ਵਾਧੂ ਮਿਲ ਜਾਣਗੇ, ਪਰ ਕੋਈ ਟਾਵਾਂ ਟੱਲਾ ਪਸ਼ੂ ਆ ਕਿਸੇ ਵੀਰ ਦੇ ਕੋਲ ਅੱਗੇ ਹੁੰਦਾ ਤੇ ਜਦੋਂ ਕੋਈ ਕੋਈ ਲੋੜਵੰਦ ਲੋੜ ਪੈ ਜਾਂਦੀ ਹੈ ਜਦੋਂ ਕਿ ਗਾਂਹ ਸੇਲ ਕਰ ਦਿੰਦੇ। ਬਾਕੀ ਭਿੰਦੇ ਵੀਰ ਨੇ ਤਾਂ ਸੇਲ ਕਰਨ ਵਾਸਤੇ ਲਈ ਸੀਗੀ, ਫਿਲਹਾਲ ਮਨ ਜਿਹੜਾ ਜਿਹੜਾ ਇਰਾਦਾ ਉਹ ਬਦਲ ਗਿਆ ਜੀ, ਹੈ ਨਾ ਜੀ?
ਹਾਂਜੀ ਹਾਂਜੀ, ਲਈ ਸੇਲ ਵਾਸਤੇ ਹੀ।
ਹੂੰ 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 ਠੀਕ ਆ।
ਹਾਂਜੀ।
ਬਾਕੀ ਕੱਟਾ ਵੇਖੋ, ਖੜਨੀ ਖੁੜਨੀ ਵੇਖੋ ਕੱਟੇ ਦੀ ਜੀ।
ਬਾਕੀ ਇਹ ਜੀ ਅੱਧਾ ਦੁੱਧ ਪੀਂਦਾ ਹੈ, ਅੱਠ ਕਿਲੋ ਦੁੱਧ ਪਿਆਉਣੇ ਆ ਜੀ।
ਅੱਧਾ ਦੁੱਧ ਪੀਂਦਾ ਜੀ, ਅੱਠ ਕਿਲੋ ਜਿਹੜਾ ਦੁੱਧ, ਠੀਕ ਹੈ,
ਇੱਕ ਅਗਲਾ ਥਣ ਤੇ ਇੱਕ ਪਿਛਲਾ ਜੀ। ਹਾਂਜੀ, ਅੱਠ ਕਿਲੋ ਇਹਨੂੰ ਪਿਆਉਣੇ ਤੇ ਅੱਠ ਹੀ ਚੋਣੇ ਆ ਜੀ।
ਠੀਕ ਹੈ।
ਹਾਂਜੀ।
ਬਾਕੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਅੱਠ ਲੀਟਰ, ਠੀਕ ਆ। ਵੀਰ ਭਿੰਦਾ ਕਹਿੰਦਾ ਵੀ ਅੱਠ ਲੀਟਰ ਜਿਹੜਾ ਦੋਸਤੋ ਦੁੱਧ ਜਿਹੜਾ ਪਿਆਉਣੇ ਆ ਇਸ ਕੱਟੇ ਨੂੰ। ਨੀਲੀ ਰਾਵੀ ਦਾ ਕੱਟਾ ਬਹੁਤ ਵਧੀਆ ਚੰਗਾ ਮਾਲੀ ਬਣ ਕੇ ਸਾਹਮਣੇ ਆਊਗਾ। ਬਾਕੀ ਤੁਸੀਂ ਗਰੋਥ ਅੱਜ ਨਾਰਮਲੀ ਚੈੱਕ ਕਰ ਸਕਦੇ ਹੋ। ਇਸ ਦੀ ਮਦਰ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। ਆਹ ਕਰੋ ਚੈੱਕ।
ਇਹ ਫਿਰ ਬਾਹਰ ਹੀ ਕੱਢ ਦੇ ਬਾਅਦ।
ਲਓ ਵੀ ਦੋਸਤੋ, ਆਹ ਸਾਹਮਣੇ ਇਸ ਦੀ ਮਦਰ ਆ ਗਈ ਆ ਨੀਲੀ ਦੇ ਵਿੱਚ, ਠੀਕ ਆ। ਆ ਕਰੋ ਚੈੱਕ, ਅੱਖ ਬਿੱਲੀ ਆ, ਇਨ ਬਿਨ ਜਿਹੜਾ ਦੋਸਤੋ ਮਦਰ ਦੇ ਜਿੰਨੇ ਕੁ ਕਰੈਕਟਰ ਆ, ਪੈਰਾਂ ਦੇ ਨਿਸ਼ਾਨ, ਪੈਰ ਧੋਤੇ ਆ ਬਿਲਕੁਲ ਇਨ ਬਿਨ ਜਿਹੜੇ ਕੱਟੇ ਦੇ ਵਿੱਚ ਵੀ ਆਏ ਆ। ਪਰ ਕੱਟਾ ਜਿਹੜਾ ਦੋਸਤੋ ਅੱਗੇ ਵੀ ਚੰਗੇ ਸੀਮਨ ਦਾ ਬੱਚਾ, ਪੰਜ ਸੌ ਸੱਤ ਬੁੱਲ ਦਾ ਬੱਚਾ, ਠੀਕ ਆ। ਤੇ ਮਿਲਕਿੰਗ ਜਿਹੜੀ ਇਹਦੀ ਕਰਾਵਾਂਗੇ, ਕਿਉਂਕਿ ਵੀਰ ਭਿੰਦਾ ਕਹਿੰਦਾ ਵੀ ਅੱਜ ਥੋੜ੍ਹਾ ਜਿਹਾ ਨਾ ਜਿਹੜਾ ਸਮਾਂ ਕੋਈ ਦੋ ਤਿੰਨ ਦਿਨ ਪਹਿਲਾਂ ਕੋਈ ਫੀਡ ਜਿਹੜੀ ਚੇਂਜ ਕਰਤੀ ਸੀਗੀ, ਤੇ ਬਿਲਕੁਲ ਸੋਲਾਂ ਹੋ ਸਕਦਾ ਵੀ ਆਪਾਂ ਦਸਾਂ ਦਿਨਾਂ ਬਾਅਦ ਪੱਚੀ ਕੁ ਦਿਨ ਦਾ ਸਮਾਂ ਬਣ ਜਾਊਗਾ ਸੂਈ ਨੂੰ। ਹੁਣ ਪੰਦਰਾਂ ਕੁ ਦਿਨ ਦਾ ਸਮਾਂ ਬਣਦਾ ਪਿਆ, ਸੋਲਾਂ ਦੇ ਇੱਕ ਦਿਨ ਦਾ, ਤੇ ਪੱਚੀਆਂ ਦਿਨਾਂ ਬਾਅਦ ਜਿਹੜੀ ਆ ਦੋਸਤੋ ਪੀ- ਜਿੰਨਾ ਪੂਰਾ ਪੀਕ 'ਤੇ ਦੁੱਧ ਹੋਊਗਾ, ਪੀਕ ਲੈਵਲ ਹੋਊਗਾ, ਉਹ ਆਪਾਂ ਤੁਹਾਡੇ ਬਿਲਕੁਲ ਸਨਮੁਖ ਕਰਾਂਗੇ, ਦਿਖਾਵਾਂਗੇ ਤੁਹਾਨੂੰ ਜੇ ਹੋ ਸਕਿਆ ਵਾਹਿਗੁਰੂ ਚਾਹਿਆ ਤੇ। ਤੇ ਬਾਕੀ ਭਿੰਦੇ ਵੀਰ, ਹੋਰ ਇਸ ਤੋਂ ਇਲਾਵਾ ਕੁਛ?
ਬਸ ਜੀ ਇਹੀ ਹੈ ਜੀ।
ਠੀਕ ਹੈ ਜੀ, ਤੋਰ ਕੇ ਮਾੜਾ ਜਿਹਾ ਮੱਝ ਦਿਖਾਈਏ ਭਰਾਵਾਂ ਨੂੰ।
ਹਾਂਜੀ ਹਾਂਜੀ, ਤੋਰ ਦੇ ਜੀ।
ਆਹ ਦਿਖਾਓ ਜੀ, ਆਹ ਦੇਖੋ ਜੀ, ਠੀਕ ਆ, ਨੀਲੀ ਦੀ ਪਿਓਰ ਮੈਂ ਆ ਦੋਸਤੋ, ਠੀਕ ਆ। ਨਾਰਮਲੀ ਜੇਕਰ ਆਪਾਂ ਚਾਹ ਕੇ ਆਖੀਏ ਨਾ ਵੀ ਪੈਸੇ ਲਾਉਣੇ ਹੋਣ ਜਾਂ ਲੱਭਣ ਤੁਰ ਪਈਏ ਤੇ ਕਈ ਨਾ ਚੀਜ਼ ਨਹੀਂ ਇੱਥੇ ਆਉਂਦੀ ਗੀ, ਲੱਭਦਾ ਨਹੀਂ ਕਿਉਂਕਿ ਪਸ਼ੂ ਇਸ ਤਰ੍ਹਾਂ ਦਾ। ਤੇ ਬਾਕੀ ਵੀਰ ਨੇ ਤਾਂ ਚਲੋ ਸੇਲ ਪਰਚੇਜ ਦਾ ਕੰਮ ਆ, ਲਿਆਂਦਾ ਤਾਂ ਚਲੋ ਅੱਗੇ ਸੇਲ ਬਈ ਲਈ ਸੀਗੀ, ਖਾਸ ਤੌਰ 'ਤੇ ਵਿਕਰੀ ਵਾਸਤੇ ਲਿਆਂਦੀ ਸੀਗੀ, ਬਟ ਜਿਹੜਾ ਹੁਣ ਮਨ ਦਾ ਇਰਾਦਾ ਜਿਹੜਾ ਉਹ ਬਦਲ ਗਿਆ, ਕੈਂਸਲ ਕਰਤਾ ਸੀਗਾ ਫਿਲਹਾਲ। ਮਗਰ ਕੱਟਾ ਵੀ ਸੋਹਣਾ ਆਇਆ ਸੀਗਾ ਤੇ ਡਾਕਟਰ ਸਾਹਿਬ ਤੋਂ ਵੈਰੀਫਾਈ ਕੀਤਾ ਸੀ ਵੀ ਉਹਨਾਂ ਦੱਸਿਆ ਵੀ ਪੰਜ ਸੌ ਸੱਤ ਦਾ ਬੱਚਾ, ਠੀਕ ਹੈ ਜੀ। ਤੇ ਮਦਰ ਵੀ ਸੋਲਾਂ ਲੀਟਰ ਦੀ ਮਾਲਕਣ ਆ ਅੱਜ ਸੋਲ੍ਹਵੇਂ ਦਿਨ ਦੇ ਦੌਰਾਨ, ਤੇ ਬਾਕੀ ਅੱਗੇ ਹੋਰ ਦਸਾਂ ਦਿਨਾਂ ਦੇ ਵਿੱਚ ਹੋਰ ਮਿਲਕ ਵਧੂਗਾ। ਪੂਰੀ ਜਿਹੜੀ ਆ ਦੋਸਤੋ ਇਹਦੀ ਚਵਾਈ ਆਪਾਂ ਕੰਡੇ ਵਾਲੀ ਚਵਾਈ ਕਰਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾਵਾਂਗੇ, ਠੀਕ ਹੈ ਜੀ। ਅੱਛਾ ਭਿੰਦੇ ਵੀਰ, ਜੇਕਰ ਕਿਸੇ ਭਰਾ ਦਾ ਕੋਈ ਮਨ ਬਣਦਾ ਜਾਂ ਕੋਈ ਵੀ ਆ ਵੀ ਖਰੀਦਣ ਦਾ ਕੋਈ ਚਾਹਵਾਨ, ਕੋਈ ਉਵੇਂ ਦੀ ਕੋਈ ਗੱਲਬਾਤ ਹੈਗੀ ਜਾਂ ਨਹੀਂ ਸੇਲ ਵਾਸਤੇ?
ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ, ਸੇਲ ਪਰਚੇਜ ਦੀ ਕੋਈ ਗੱਲ ਨਹੀਂ ਹੈਗੀ ਜੀ।
ਅੱਛਾ, ਭਾਵੇਂ ਹੁਣ ਤਾਂ ਤੁਸੀਂ ਆਂਦੇ ਵੀ ਕੋਈ ਪੰਜਾਹ ਹਜ਼ਾਰ ਨਫਾ ਦੇ ਦੇ, ਉਹ ਕੰਮ ਨਹੀਂ ਹੋਣਾ।
ਉਹ ਤਾਂ ਤੁਹਾਨੂੰ ਦੱਸਿਆ ਵੀ ਮੌਕੇ ਤੇ ਤੀਹ ਹਜ਼ਾਰ ਰੁਪਈਆ ਨਫਾ ਲੱਗਾ ਜੀ, ਇੱਕ ਲੱਖ ਪੈਂਤੀ ਹਜ਼ਾਰ ਬੰਦੇ ਦਿੰਦੇ ਰਹੇ ਆ ਜੀ।
ਹੂੰ
ਤਾਂ ਵੀ ਨਹੀਂ ਵੇਚਣੀ ਨਹੀਂ, ਉਹ ਤਾਂ ਵੈਸੇ ਭੈਣ ਭਰਾਵਾਂ ਨੂੰ ਵਿਖਾਈ ਆ ਵੀ ਵੇਚਣ ਵਾਸਤੇ ਲਈ ਚਲੋ ਵਧੀਆ ਹੈ, ਤੇ ਗਾਂ ਲਾਈਵ ਚੋਂ ਆਈ ਆਪਾਂ ਅੱਜ ਤੋਂ ਹਫ਼ਤੇ ਤੱਕ ਕਰਾਵਾਂਗੇ ਜੀ।
ਹੂੰ ਹੂੰ ਜ਼ਰੂਰ ਜੀ, ਜ਼ਰੂਰ ਜੀ।
ਅੱਜ ਵੀ ਪੱਚੀਆਂ ਦਿਨਾਂ ਦੀ ਕਰਾਵਾਂਗੇ।
ਸੋ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ, ਵਿਕਰੀ ਦੇ ਲਈ ਅਵੇਲੇਬਿਲਿਟੀ ਜਿਹੜੀ ਅਵੇਲੇਬਲ ਨਹੀਂ ਹੈਗੀ ਇਹ ਮੱਝ, ਠੀਕ ਆ। ਤੇ ਇੱਕ ਸ਼ੌਂਕ ਨੂੰ ਰੱਖ ਲਈ ਆ, ਅੱਗੇ ਹੋਰ ਪ੍ਰਫੁੱਲਤ ਜਿਹੜਾ ਸ਼ੌਂਕ ਵੀਰ ਭਿੰਦਾ ਕਰੂਗਾ, ਅੱਗੇ ਚੰਗੀ ਇਨਸੀਮੀਨੇਸ਼ਨ, ਅੱਗੇ ਚੰਗੀ ਏ ਆਈ ਕਰਕੇ ਇਸ ਦੇ ਵਿੱਚੋਂ ਕੋਈ ਹੋਰ ਨੈਕਸਟ ਆਉਣ ਵਾਲੇ ਫਿਊਚਰ ਟਾਈਮ ਦੇ ਵਿੱਚ ਕੋਈ ਚੰਗਾ ਬੱਚਾ ਹੋਰ ਸੀਮਨ ਦਾ ਜ਼ਰੂਰ ਲਿਆ ਜਾਊਗਾ, ਠੀਕ ਹੈ ਜੀ। ਤੇ ਚੰਗਾ ਭਿੰਦੇ ਬਾਈ, ਓਕੇ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਠੀਕ ਹੈ ਵੀਰ ਜੀ, ਓਕੇ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇੱਕ ਤੇ ਮੱਝ।